PRTC ਤੇ PUNBUS ਦੀ ਅੱਜ ਜਿਹੜੀ ਹੈ 3 ਦਿਨਾਂ ਦੀ ਹੜਤਾਲ ਸ਼ੁਰੂ ਹੋ ਚੁੱਕੀ ਆ, ਜਿਸ ਨੂੰ ਲੈ ਕੇ ਯਾਤਰੀਆਂ ਵਿੱਚ ਕਾਫੀ ਜਿਹੜੀ ਹੈ ਨਿਰਾਸ਼ਾ ਦੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸਵਾਰੀਆਂ ਬੱਸ ਅੱਡੇ ਤੇ ਖੜੀਆਂ, ਉਹ ਬੱਸਾਂ ਦਾ ਇੰਤਜ਼ਾਰ ਕਰਦੀਆਂ ਪਈਆਂ, ਲੇਕਿਨ ਇੱਥੇ ਬੱਸਾਂ ਜਿਹੜੀ ਆ ਨਹੀਂ ਰਹੀਆਂ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਸਵਾਰੀਆਂ ਨੂੰ ਉਠਾਉਣਾ ਪੈਂਦਾ। ਖਾਸ ਤੌਰ ਤੇ ਉਹ ਬੀਬੀਆਂ ਨੂੰ ਜਿਹੜੇ ਆਧਾਰ ਕਾਰਡ ਤੇ ਸਫ਼ਰ ਕਰਦੀਆਂ, ਉਹਨਾਂ ਨੂੰ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਅਸੀਂ ਸਵਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰ ਕਿੰਨੀਆਂ ਮੁਸ਼ਕਲਾਂ ਆ ਰਹੀਆਂ।
ਲੁਧਿਆਣੇ, ਲੁਧਿਆਣੇ।
ਤੇ ਜਿਹੜੀਆਂ ਬੱਸਾਂ ਦਾ ਅੱਜ ਹੜਤਾਲ ਹੈ ਤੇ ਕਿੰਨੀਆਂ ਮੁਸ਼ਕਲ ਆ ਰਹੀਆਂ ਫਿਰ?
ਨਹੀਂ, ਆ ਹੀ ਨਹੀਂ ਰਹੀਆਂ ਬੱਸਾਂ ਵੀਰੇ।
ਫਿਰ ਮੁਸ਼ਕਲ ਹੋ ਰਹੀ ਹੈ।
ਹਾਂਜੀ, ਹੁਣ ਲੁਧਿਆਣੇ ਨੂੰ ਕਿੱਥੇ ਬੱਸ ਜਾਣੀ?
ਲੁਧਿਆਣੇ ਬੱਸਾਂ ਹੀ ਨਹੀਂ ਆ ਰਹੀਆਂ ਤੇ ਕਿਤੇ ਪ੍ਰਾਈਵੇਟ ਜਾਣੀਆਂ ਜੀ।
ਫਿਰ ਵੀਰੇ ਕਿੱਥੇ ਤੇ ਜਾਈਏ ਅਸੀਂ?
ਤੁਸੀਂ ਦੇਖ ਸਕਦੇ ਹੋ ਵੀ ਸਵਾਰੀਆਂ ਜਿਹੜੀਆਂ ਆਪ ਪੁੱਛਦੀਆਂ ਪਈਆਂ ਵੀ ਅਸੀਂ ਕਾਹਦੇ ਤੇ ਜਾਈਏ, ਕਿਉਂਕਿ ਬੱਸਾਂ ਜਿਹੜੀਆਂ ਉਹ ਜਿਹੜੀਆਂ ਸਰਕਾਰੀ ਜਿਹੜੀ PRTC ਦੇ PUNBUS ਜਿਹੜੀਆਂ ਬੰਦ ਆ। ਮਾਤਾ ਜੀ, ਕਿੱਥੇ ਜਾਣਾ ਸੀ ਤੁਸੀਂ?
ਅਸੀਂ ਜਾਣਾ ਮੁੱਲਾਂਪੁਰ।
ਤੇ ਬੱਸਾਂ ਆ ਨਹੀਂ ਰਹੀਆਂ?
ਨਹੀਂ ਆ ਰਹੀਆਂ।
ਤੇ ਕਿੰਨੀਆਂ ਮੁਸ਼ਕਲ ਆ ਰਹੀਆਂ?
ਆਈਆਂ ਨਹੀਂ। ਹਾਂਜੀ।
ਕੀ ਮੁਸ਼ਕਲ ਆ ਰਹੀਆਂ ਫਿਰ?
ਪਤਾ ਨਹੀਂ, ਹੁਣ ਧਰਨਾ ਲਾਈ ਬੈਠੇ ਨੇ ਤੇ ਨਹੀਂ ਆਉਂਦੀਆਂ ਬੱਸਾਂ। ਹੁਣ ਸਾਨੂੰ ਪ੍ਰਾਈਵੇਟ ਜਾਣਾ ਪੈਣਾ ਜੀ।
ਹੁਣ ਕਾਰਡ ਨਹੀਂ ਚੱਲੇਗਾ, ਆਧਾਰ ਕਾਰਡ?
ਹਾਂਜੀ, ਨਹੀਂ ਚੱਲੇਗਾ।
ਕੀ ਸਮਝਦੇ ਹੋ ਫਿਰ, ਕਿੰਨੀਆਂ ਮੁਸ਼ਕਲਾਂ ਹੈ ਤੁਹਾਨੂੰ?
ਸਾਨੂੰ ਇਹ ਅਸੀਂ ਕਹਿੰਦੇ ਹਾਂ ਆਧਾਰ ਕਾਰਡ ਵਾਲੀਆਂ ਆਵਣ ਬੱਸਾਂ ਤਾਂ ਅਸੀਂ ਉਹਨਾਂ ਤੇ ਚੜੀਏ। ਅਸੀਂ ਤੇ ਨਹੀਂ ਪੈਸੇ ਹੁੰਦੇ, ਕਿਤੋਂ ਘਰੋਂ ਲੜ ਬੋਲ ਕੇ ਆਉਂਦੇ ਆਏ, ਨਹੀਂ ਸਾਡੇ ਕੋਲ ਪੈਸੇ ਹੁੰਦੇ ਤਾਂ ਅਸੀਂ ਫਿਰ ਘਰੋਂ ਤੁਰ ਪਈਦਾ ਆਧਾਰ ਕਾਰਡ ਲੈ ਕੇ ਵੀ ਅਸੀਂ ਫ੍ਰੀ ਵਾਲੀ ਬੱਸਾਂ ਤੇ ਜਾਵਾਂਗੇ।
ਫਿਰ ਇੱਥੇ ਆ ਕੇ ਬੱਸ ਨਹੀਂ ਮਿਲਦੀ?
ਹਾਂਜੀ, ਇੱਥੇ ਆ ਕੇ ਬੱਸ ਨਹੀਂ ਮਿਲਦੀ। ਹੁਣ ਬੱਸ ਨਹੀਂ ਮਿਲਦੀ।
ਮਤਲਬ ਤਿੰਨ ਤਿੰਨ ਦਿਨ ਵਾਸਤੇ ਬੰਦ ਹੈ ਬੱਸਾਂ PRTC PUNBUS ਦੀਆਂ, 3 ਦਿਨ ਵਾਸਤੇ।
ਅੱਛਾ, ਠੀਕ ਆ ਜੀ, ਫਿਰ ਮਿਲਣਗੀਆਂ ਜੀ?
ਫਿਰ ਤਾਂ ਮਿਲਣਗੀਆਂ, ਪਰ 3 ਦਿਨ ਵਾਸਤੇ ਤੁਹਾਨੂੰ ਸਫ਼ਰ ਨਹੀਂ ਕਰਨਾ ਪਏਗਾ।
ਠੀਕ ਆ ਜੀ।
ਪਹਿਲਾਂ ਸਮਝਾ ਲਿਆ ਕਰਨਾ ਥੋੜਾ ਜਿਹਾ ਲੰਮਾ। ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਇਹ ਕਹਿੰਦੇ ਆ ਵੀ ਜਿਹੜੀਆਂ ਬੱਸਾਂ ਜਿਹੜੀਆਂ ਬੰਦ ਪਈਆਂ, ਉਹਦੇ ਕਰਕੇ ਵੱਡੀਆਂ ਮੁਸ਼ਕਲ ਆ ਰਹੀਆਂ, ਖਾਸ ਤੌਰ ਤੇ ਜਿਹੜੀਆਂ ਬੀਬੀਆਂ ਨੂੰ ਮੁਸ਼ਕਲ ਆ ਰਹੀਆਂ, ਕਿਉਂਕਿ ਪ੍ਰਾਈਵੇਟ ਬੱਸਾਂ ਤੁਹਾਨੂੰ ਦਿਖਾਉਂਦੇ ਆ, ਪ੍ਰਾਈਵੇਟ ਬੱਸਾਂ ਜ਼ਰੂਰ ਚੱਲਦੀਆਂ ਪਈਆਂ, ਲੇਕਿਨ ਉੱਥੇ ਜਿਹੜਾ ਪੈਸੇ ਜਿਹੜੇ ਆ ਵੀ ਉਹ ਲੱਗਦੇ ਨੇ, ਕਿਉਂਕਿ ਉੱਥੇ ਆਧਾਰ ਕਾਰਡ ਜਿਹੜਾ ਉਹ ਨਹੀਂ ਚੱਲਦਾ, ਜਿਸ ਕਰਕੇ ਬੀਬੀਆਂ ਹੁਣ ਪਰੇਸ਼ਾਨ ਹੁੰਦੀਆਂ ਪਈਆਂ। ਉਹ ਕਹਿੰਦੇ ਵੀ ਘਰੋਂ ਅਸੀਂ ਲੜ ਕੇ ਕਈ ਵਾਰੀ ਆਈ ਦੀਆਂ ਤੇ ਇੱਥੇ ਜਦੋਂ ਆ ਜਾਂਦੇ ਆ ਤੇ ਇੱਥੇ ਸਾਨੂੰ ਵੀ ਲੱਗਦਾ ਵੀ ਮਤਲਬ ਕਿ ਅਸੀਂ ਆਧਾਰ ਕਾਰਡ ਤੇ ਸਫ਼ਰ ਕਰ ਲਾਂਗੇ, ਲੇਕਿਨ ਆਧਾਰ ਕਾਰਡ ਵਾਲੀ ਜਿਹੜੀਆਂ ਬੱਸਾਂ ਉਹ ਬੰਦ ਪਈਆਂ, ਜਿਸ ਕਰਕੇ ਮੁਸ਼ਕਲ ਆ ਰਹੀਆਂ। ਭੈਣ ਜੀ, ਕਿੱਥੇ ਜਾਣਾ ਸੀ ਤੇ ਕੀ ਮੁਸ਼ਕਲ ਆ ਰਹੀ ਹੈ ਜੀ?
ਦੱਸ ਕਿੱਥੇ ਜਾਣਾ ਹੈ?
ਕਿੱਥੇ ਜਾਣਾ? ਹਾਂਜੀ, ਤੇ ਬੱਸਾਂ PRTC ਤੇ ਜੇ ਸਰਕਾਰੀ ਉਹ ਤਾਂ ਚੱਲਦੀਆਂ ਨਹੀਂ ਪਈਆਂ PUNBUS ਦੀਆਂ।
ਧਰਮਕੋਟ।
ਜੀ ਕਦੋਂ ਦੀ ਚੱਲਦੀਆਂ ਨਹੀਂ ਪਈਆਂ ਜੀ?
ਹੁਣ ਹੜਤਾਲ ਹੈ 3 ਦਿਨ ਦੀ, 9, 10, 11 ਦੀ।
ਸਾਨੂੰ ਪਾਰਟੀ ਹੁਣ ਹੀ ਆਏ, ਸਾਨੂੰ ਨਹੀਂ ਪਤਾ ਸੀਗਾ।
ਅੱਛਾ, ਤੇ ਫਿਰ ਕਿੰਨੀ ਮੁਸ਼ਕਲ ਆਏਗੀ?
ਹਾਂਜੀ, ਬਹੁਤ ਮੁਸ਼ਕਲ ਆਏਗੀ ਜੀ। ਹੁਣ ਸ਼ਾਇਦ ਸਾਨੂੰ ਬੱਸ ਨਾ ਜਾਣਾ ਪੈ ਜਾਏ, ਇਸ ਕਰਕੇ ਇਹ ਤਾਂ ਔਖਾ ਹੈ ਫਿਰ ਸਾਡੇ ਵਾਸਤੇ।
ਸਰਕਾਰੀ ਚ ਪ੍ਰਾਈਵੇਟ ਚੱਲਦੀਆਂ ਪਈਆਂ, ਸਰਕਾਰੀ ਬੰਦ ਆ।
ਅੱਛਾ ਜੀ, ਕਿਉਂ ਜੀ, ਕੀ ਕੀ ਕਿਹੜੀ ਗੱਲੋਂ ਜੀ ਬੰਦ ਹੋ ਗਈਆਂ ਜੀ?
ਹੜਤਾਲ ਚੱਲਦੀ ਪਈ ਵੀਰੇ 3 ਦਿਨ ਦੀ।
3 ਦਿਨ ਦੀ ਜੀ? ਅੱਛਾ ਜੀ।
ਰੋਡਵੇਜ਼ ਦੇ ਜਿਹੜੇ PRTC PUNBUS ਦੇ ਜਿਹੜੇ ਆ ਕਰਮਚਾਰੀ, ਉਹ ਹੜਤਾਲ ਤੇ ਬੈਠੇ ਆ। ਤੁਹਾਨੂੰ ਅਸੀਂ ਉਹਨਾਂ ਦੀ ਤਸਵੀਰਾਂ ਵੀ ਵਿਖਾਉਂਦੇ ਆ ਵੀ ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਹੜਤਾਲ ਕੀਤੀ ਹੋਈ ਆ, ਵੀ ਇਸ ਕਰਕੇ ਜਿਹੜੀਆਂ PRTC PUNBUS ਦੀਆਂ ਜਿਹੜੀਆਂ ਬੱਸਾਂ ਦਾ ਪੂਰੀ ਤਰ੍ਹਾਂ ਜਿਹੜਾ ਉਹ ਚੱਕਾ ਜਾਮ ਕੀਤਾ ਹੋਇਆ। ਆਮ ਤੌਰ ਜਿਹੜੀਆਂ ਸਵਾਰੀਆਂ ਜਿਹੜੀਆਂ ਉਹ ਕਾਫੀ ਪਰੇਸ਼ਾਨੀਆਂ ਵਿੱਚ ਜਿਹੜੀਆਂ ਉਹ ਦਿਖਾਈ ਦੇ ਰਹੀਆਂ, ਕਿਉਂਕਿ ਇਹ ਜ਼ਿਆਦਾਤਰ ਜਿਹੜੀਆਂ ਬੀਬੀਆਂ ਹੈਗੀਆਂ ਆਧਾਰ ਕਾਰਡ 'ਤੇ ਸਫ਼ਰ ਕਰਦੀਆਂ, ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਿਚਾਰੀਆਂ ਬੱਸਾਂ ਉਡੀਕਦੀਆਂ ਨੇ, ਲੇਕਿਨ ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਅੱਜ ਹੜਤਾਲ ਹੈ। ਇਸ ਕਰਕੇ ਵੀ ਉਹਨਾਂ ਵਾਸਤੇ ਜਿਹੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਹੋਈਆਂ ਸਾਫ਼ ਤੌਰ 'ਤੇ ਦਿਖਾਈ ਦੇ ਰਹੀਆਂ। ਜਿਸ ਤਰ੍ਹਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਵੀ ਜਿਹੜੇ ਕਰਮਚਾਰੀ ਨੇ PRTC PUNBUS ਦੇ, ਉਹ ਇੱਥੇ ਧਰਨਾ ਲਾ ਕੇ ਬੈਠੇ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਜਿਹੜੀ ਆ ਉਹ ਕਿਨਾ ਵੀ ਉਹ ਬੈਠੇ ਹੋਏ ਸਾਫ਼ ਤੌਰ 'ਤੇ ਦਿਖਾਈ ਦੇ ਰਹੇ ਆ। ਤੁਸੀਂ ਸਾਫ਼ ਤੌਰ 'ਤੇ ਤਸਵੀਰਾਂ ਵਿੱਚ ਵੀ ਦਿਖਾ ਰਹੇ ਤੁਹਾਨੂੰ ਸਫ਼ਰ ਕਰਦੇ ਜਿਹੜੇ ਸਵਾਰੀਆਂ ਉਹਨਾਂ ਦੀ ਤਸਵੀਰਾਂ ਵੀ ਅਸੀਂ ਦਿਖਾਈਆਂ, ਅਸੀਂ ਗੱਲਬਾਤ ਵੀ ਕੀਤੀ ਆ ਉਹਨਾਂ ਨਾਲ, ਫਿਰ ਗੱਲਬਾਤ ਕਰਾਂਗੇ। ਤੇ ਵੀਰੇ ਕਿੱਥੇ ਜਾਣਾ ਤੁਸੀਂ? ਤੇ ਜਿਹੜੀਆਂ ਸਰਕਾਰੀ ਬੱਸਾਂ ਤਾਂ ਬੰਦ ਪਈਆਂ, ਹੁਣ ਕਿਵੇਂ
ਕੁਛ ਨਾ ਕੁਛ ਕਰਾਂਗੇ ਮੈਨੇਜ, ਜਾਣਾ ਤਾਂ ਹੈ, ਡਿਊਟੀ ਆ, ਉਹ ਤਾਂ ਕਰਨੀ ਆ ਪੂਰੀ।
ਪਰ ਹੁਣ ਉੱਥੇ ਆਧਾਰ ਕਾਰਡ ਤਾਂ ਚੱਲਣਾ ਨਹੀਂ।
कोई बात नहीं, प्राइवेट बस हैगी, उसमें जाना जरूरी समझेंगे।
ਠੀਕ,
जाना तो है, अब PRTC बंद है तो क्या करें।
ਮੁਸ਼ਕਲ ਤੋਂ ਆ ਰਹੀ।
मुश्किल तो है बहुत ज़्यादा, ड्यूटी का टाइम है इस टाइम।
ਤੁਹਾਡੀ ਕੀ ਮੰਗ ਹੈਗੀ ਤੇ ਇਹ ਹੜਤਾਲ?
ਮੰਗਾਂ ਨੂੰ ਜੋ ਵੀ ਸਰਕਾਰ ਨੇ ਵਾਅਦੇ ਕੀਤੇ ਸੀ, ਕਿਸੇ ਵੀ ਵਾਅਦੇ ਤੇ ਪੂਰੇ ਨਹੀਂ ਉਤਰੇ। ਸਾਡੀਆਂ ਮੰਗਾਂ ਨੂੰ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਇਹੋ ਬੇਨਤੀ ਕਰਦੇ ਆ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਇਹਨਾਂ ਦੇ ਬਹੁਤ ਧੰਨਵਾਦ ਹੋਣ।
ਕਿੰਨੇ ਦਿਨ ਹੜਤਾਲ ਰਹੇਗੀ?
ਹੜਤਾਲ 3 ਦਿਨ ਦੀ ਆ ਇਹ ਰੱਖੀ ਜੀ, 9, 10, 11।
ਤੁਸੀਂ ਦੇਖ ਸਕਦੇ ਹੋ ਸਵਾਰੀਆਂ ਨੂੰ ਬੜੀਆਂ ਮੁਸ਼ਕਲ ਆ ਰਹੀਆਂ।
ਸਵਾਰੀਆਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ ਜੀ, ਬਹੁਤ ਪਬਲਿਕ ਖਰਾਬ ਹੋ ਰਹੀ ਹੈ ਜੀ। ਮਿਹਰਬਾਨੀ।
ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦਾ ਵੀ ਕਹਿਣਾ ਵੀ ਜਿਹੜੀ ਸਾਡੀ ਹੜਤਾਲ 3 ਦਿਨ ਜਿਹੜੀ ਹੈਗੀ ਹੈ, ਸਰਕਾਰ ਨੂੰ ਚਾਹੀਦਾ ਵੀ ਇਹ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਤਾਂ ਜੋ ਜਿਹੜੀਆਂ ਸਵਾਰੀਆਂ ਜਿਹੜੀਆਂ ਉਹ ਖੱਜਲ ਖੁਆਰ ਨਾ ਹੋਣ। ਤੁਸੀਂ ਦੇਖ ਸਕਦੇ ਹੋ ਵੀ ਬੱਸ ਅੱਡੇ ਦੇ ਤੁਹਾਨੂੰ ਤਸਵੀਰਾਂ ਅਸੀਂ ਵਿਖਾਉਂਦੇ ਹਾਂ ਵੀ ਕੋਈ ਵੀ ਜਿਹੜੀ ਆ PUNBUS ਦੀ ਜਾਂ PRTC ਬੱਸ ਜਿਹੜੀ ਇੱਥੇ ਲੱਗੀ ਹੋਈ ਦਿਖਾਈ ਨਹੀਂ ਦੇ ਰਹੀ। ਬੱਸ ਅੱਡੇ ਦੇ ਪ੍ਰਾਈਵੇਟ ਜਿਹੜੀਆਂ ਬੱਸਾਂ ਇੱਕਾ ਦੁੱਕਾ ਜਿਹੜੀਆਂ ਲੱਗੀਆਂ ਹੋਈਆਂ, ਯਾਤਰੀ ਜਿਹੜੇ ਆ ਸਵਾਰੀਆਂ ਵੀ ਉਹ ਜਿਹੜੀਆਂ ਬੱਸਾਂ ਨੂੰ ਉਡੀਕਦੀਆਂ ਪਈਆਂ, ਲੇਕਿਨ ਬੱਸਾਂ ਆ ਨਹੀਂ ਰਹੀਆਂ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜੇ ਬੱਚੇ ਪੜ੍ਹਨ ਵਾਸਤੇ ਵੀ ਜਾਂਦੇ ਆ ਉਹਨਾਂ ਨੂੰ ਵੱਡੀਆਂ ਮੁਸ਼ਕਲ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਬੈਠੇ ਆ, ਉਹ ਬੱਸਾਂ ਨੂੰ ਉਡੀਕਦੇ ਪਏ ਨੇ, ਲੇਕਿਨ ਬੱਸ ਜਿਹੜੀ ਆ ਉਹ ਆ ਨਹੀਂ ਰਹੀ। ਭਾਵੇਂ ਜਿਹੜੇ ਆ ਬੱਚੇ ਜਿਹੜੇ ਸਕੂਲ ਵੀ ਇਹਨਾਂ ਨੇ ਜਾਣਾ ਸੀਗਾ, ਲੇਕਿਨ ਇਹ ਇੱਥੇ ਬੱਸ ਅੱਡੇ 'ਤੇ ਬੈਠੇ ਆ, ਲੇਕਿਨ ਇਹ ਜਿਹੜੀ ਆ ਬੱਸ ਨੂੰ ਉਡੀਕਦੇ ਹੋਏ ਸਾਫ਼ ਤੌਰ 'ਤੇ ਦਿਖਾਈ ਦੇ ਰਿਹਾ, ਲੇਕਿਨ ਬੱਸਾਂ ਜਿਹੜੀਆਂ ਆ ਨਹੀਂ ਰਹੀਆਂ, ਸਵਾਰੀਆਂ ਬੈਠੀਆਂ ਹੋਈਆਂ ਬੱਸਾਂ ਦੇ ਇੰਤਜ਼ਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ, ਕਿਉਂਕਿ ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਅੱਜ ਜਿਹੜੀ ਹੜਤਾਲ ਹੈਗੀ ਹੈ, ਇਹ ਹੜਤਾਲ 3 ਦਿਨ ਦੀ ਹੈਗੀ ਆ, ਲੇਕਿਨ ਕਈ ਲੋਕਾਂ ਨੂੰ ਪਤਾ ਨਹੀਂ, ਜਿਸ ਕਰਕੇ ਉਹ ਬੱਸਾਂ ਦਾ ਇੱਥੇ ਇੰਤਜ਼ਾਰ ਕਰਦੇ ਆ, ਲੇਕਿਨ ਸਰਕਾਰੀ ਬੱਸਾਂ ਉਹ ਆ ਨਹੀਂ ਰਹੀਆਂ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ। ਭੈਣ ਜੀ, ਕਿੱਥੇ ਜਾਣਾ ਸੀ ਤੇ ਕੀ ਮੁਸ਼ਕਲ ਆ ਰਹੀ ਹੈ?
ਫਰੀਦਕੋਟ ਜਾਣਾ ਸੀ, ਬੱਸ ਨਹੀਂ ਆ ਰਹੀ।
ਕੀ ਹੜਤਾਲ ਚੱਲਦੀ ਵੀ 3 ਦਿਨ ਦੀ ਬੱਸ, ਤੁਹਾਨੂੰ ਪਤਾ ਨਹੀਂ ਸੀ?
ਨਾ, ਸਾਨੂੰ ਪਤਾ, ਅਸੀਂ ਤਾਂ ਹੁਣ ਆ ਕੇ ਬੈਠੇ ਸੀ, ਪਤਾ ਹੀ ਨਹੀਂ।
ਹੁਣ ਸਿਰਫ ਪ੍ਰਾਈਵੇਟ ਬੱਸਾਂ ਚੱਲਣਗੀਆਂ ਤੇ ਤੁਹਾਡਾ ਆਧਾਰ ਕਾਰਡ ਤਾਂ ਚੱਲੇਗਾ ਨਹੀਂ ਹੁਣ, ਫਿਰ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ ਜੀ?
ਹਾਂਜੀ। ਮਜਬੂਰੀ ਆ ਨਾ, ਸੇਕੇ ਲਵਾਉਣ ਜਾਣਾ ਸੀ।
ਠੀਕ ਜਾਣਾ ਹੁੰਦਾ ਆ ਮੇਰੇ ਹੱਥ ਹੈ ਰੋਜ਼ ਆਉਂਦੇ ਆ।
ਫਰੀਦਕੋਟ ਦਾ ਮਜਬੂਰੀ, ਰੋਜ਼ ਸੇਕੇ ਰੋਜ਼ ਸੇਕੇ ਲਵਾਉਂਦੇ ਨੇ।
ਅੱਛਾ ਜੀ, ਹੁਣ ਤਾਂ ਬੱਸ ਚੱਲਣੀ ਨਹੀਂ ਤਾਂ ਫਿਰ ਕਿਵੇਂ ਕਰੋਗੇ?
ਪ੍ਰਾਈਵੇਟ ਨਹੀਂ ਆਉਂਦੀ।
ਪ੍ਰਾਈਵੇਟ ਜਾਏਗੀ ਬੱਸ।
ਬਸ ਕੋਈ ਨਾ ਕੋਈ ਮੁਸ਼ਕਿਲ ਕਰਾਂਗੇ। ਕੋਈ ਮਾੜਾ ਬੰਦਾ ਹੁੰਦਾ, ਪੈਸੇ ਨਹੀਂ ਕਿਸੇ ਕੋਲ ਹੁੰਦੇ।
ਹੂੰ
ਮੈਂ ਆਵੇ ਫਾਈਲ ਬਣਾਈ ਸੋ ਹਾਂ, ਹੁਣ ਨਹੀਂ ਮੇਰੇ ਕੋਲ ਪੈਸੇ ਹੈਗੇ, ਮੈਂ ਆ ਵਿਖਾ ਲਿਆ।
ਪ੍ਰਾਈਵੇਟ ਜਾਣਾ ਤੇ ਪਾਸ ਬਣਵਾਇਆ ਇਸ।
ਹੂੰ
ਹੁਣ ਕੀ ਕਰ ਸਕਦੇ ਹਾਂ? ਮੈਂ ਹੁਣ ਤੇਰੇ ਮਾਰ, ਹੁਣ ਪੈਸੇ ਨਹੀਂ ਹੈਗੇ, 500 ਹਜ਼ਾਰ ਪੈਸੇ ਤੇ
3 ਦਿਨ ਦੀ ਹੜਤਾਲ ਹੈ।
3 ਦਿਨ।
ਫਿਰ ਜਾਵਾਂਗੇ।
ਕੱਲ੍ਹ ਨੂੰ ਫਿਰ ਆਉਂਦੇ ਕੋਈ ਜਾਂਦੇ।
ਕੋਈ ਪੈਸੇ ਵੀ ਮਾੜੇ ਬੰਦੇ ਕੋਲ ਨਹੀਂ ਹੁੰਦੇ।
ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੇ ਲੋਕ ਆ ਪਰੇਸ਼ਾਨ ਦਿਖਾਈ ਦੇ ਰਹੇ ਆ। ਕਈਆਂ ਨੇ ਦਵਾਈ ਲੈਣ ਜਾਣਾ, ਉਹਨਾਂ ਨੂੰ ਵੀ ਬੜੀਆਂ ਪਰੇਸ਼ਾਨੀਆਂ ਆ ਰਹੀਆਂ, ਕਿਉਂਕਿ ਉਹ ਕਹਿੰਦੇ ਆ ਵੀ ਸਾਡੇ ਕੋਲ ਕਈ ਵਾਰ ਪੈਸੇ ਨਹੀਂ ਹੁੰਦੇ, ਇਸ ਕਰਕੇ ਅਸੀਂ ਪਾਸ ਬਣਾ ਰੱਖਿਆ, ਤੇ ਜਾਂ ਫਿਰ ਕੋਈ ਬੀਬੀਆਂ ਜਿਹੜੀਆਂ ਹੈਗੀਆਂ ਉਹਦਾ ਆਧਾਰ ਕਾਰਡ ਚੱਲਦਾ। ਲੇਕਿਨ ਉਹ ਹੁਣ ਜਿਹੜੀਆਂ ਬੱਸਾਂ ਬੰਦ ਪਈਆਂ ਤੇ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਆਉਂਦੀਆਂ, ਕਿਉਂਕਿ ਪ੍ਰਾਈਵੇਟ ਬੱਸਾਂ ਭਾਵੇਂ ਚੱਲਦੀਆਂ ਹੋਣ, ਲੇਕਿਨ ਉਹਦੇ 'ਤੇ ਉਹਨਾਂ ਨੂੰ ਪੈਸੇ ਖਰਚ ਕਰਨੇ ਪੈਣਗੇ। ਲੇਕਿਨ ਜਿਹੜੀਆਂ ਪ੍ਰਾਈਵੇਟ ਬੱਸਾਂ ਉਹ ਵੀ ਬਹੁਤ ਘੱਟ ਜਿਹੜੀਆਂ ਬੱਸ ਅੱਡੇ 'ਤੇ ਨਜ਼ਰ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਬੱਸ ਅੱਡਾ ਉਹ ਤਕਰੀਬਨ ਤਕਰੀਬਨ ਜਿਹੜਾ ਖਾਲੀ ਪਿਆ ਹੋਇਆ ਸਾਫ਼ ਤੌਰ 'ਤੇ ਦਿਖਾਈ ਦੇ ਰਿਹਾ, ਕਿਉਂਕਿ ਜਿਹੜੀਆਂ PRT PUNBUS ਦੀਆਂ ਜ਼ਿਆਦਾਤਰ ਬੱਸਾਂ ਜਿਹੜੀਆਂ ਚੱਲਦੀਆਂ ਉਹ ਚੱਲ ਨਹੀਂ ਰਹੀਆਂ, ਜਿਸ ਕਰਕੇ ਹੁਣ ਸਵਾਰੀਆਂ ਨੂੰ ਬੜੀਆਂ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਪਿਆ। ਭਾਵੇਂ ਜਿਹੜੇ PRTC PUNBUS ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੀਆਂ ਮੁਸ਼ਕਲਾਂ ਵੀ ਆਪਣੀਆਂ ਹੈਗੀਆਂ, ਉਹਨਾਂ ਦੀ ਆਪਣੀਆਂ ਮੰਗਾਂ ਹੈਗੀਆਂ, ਉਹ ਆਪਣੇ ਤਰਕ ਦਿੰਦੇ ਹੋਏ ਦਿਖਾਈ ਦੇ ਰਹੇ ਆ।
ਉਹ ਗੋਪੀ,
ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਵੀ ਪਿਸਦਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਜਿਹੜਾ ਸਵਾਰੀਆਂ ਜਿਹੜੀਆਂ ਯਾਤਰੀ ਜਿਹੜੇ ਆ ਉਹ ਪਿਸਦੇ ਹੋਏ ਸਾਫ਼ ਤੌਰ 'ਤੇ ਦਿਖਾਈ ਦੇ ਰਹੇ ਆ।
ਚਲੋ ਬਾਰਿਸ਼ ਬੁਰਸ਼ ਦਾ ਮੌਸਮ ਸੀ, ਚਲੋ ਆਪਾਂ ਵੀ ਪੰਡਾਲ ਥੋੜਾ ਜਿਹਾ ਲੇਟ ਲਾਇਆ।
ਵੀ ਉਹ ਦੇਖਦਾ ਵੀ ਇਹਨਾਂ ਦਾ ਮਸਲਾ ਕਿੰਨੀ ਜਲਦੀ ਹੱਲ ਹੁੰਦਾ, ਤਾਂ ਜੋ ਜਿਹੜੇ ਸਵਾਰੀਆਂ ਨੂੰ ਜਿਹੜੀਆਂ ਉਹ ਸੁੱਖ ਦਾ ਸਾਹ ਮਿਲੇ ਜੇ ਬੱਸਾਂ ਜੇ ਚੱਲਣ ਤਾਂ।
ਤੇ ਹੁਣ ਮੈਂ ਇੱਥੋਂ ਸਭ ਤੋਂ ਪਹਿਲਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।